ਧੜਿਆਂ ਦੀ ਬਹੁਤ ਗੱਲ ਚੱਲਦੀ ਹੈ, ਦੋ ਚੀਜ਼ਾਂ ਚੱਲ ਰਹੀਆਂ ਵੀ ਤੂੰ ਫਲਾਣਿਆ ਦਿੱਲੀ ਗਰੁੱਪ ਦਾ ਹੈ ਕਿ ਤੂੰ ਪੰਜਾਬ ਦਾ ਹੈ।
ਦਾ ਪਹਿਲਾ ਹੈ।
ਜਾਂ ਇੱਕ ਆਪੋਜੀਸ਼ਨ ਇਹ ਬਹੁਤ ਵੱਡੀ ਗੱਲ ਇਲਜ਼ਾਮ ਲਾ ਰਹੀ ਹੈ, ਕਹਿੰਦੇ ਵੀ ਦਿੱਲੀ ਦੀ ਦਖਲਅੰਦਾਜ਼ੀ ਬਹੁਤ ਵੱਧ ਗਈ ਹੈ ਜੀ, ਦਿੱਲੀ ਨੇ ਕੰਟਰੋਲ ਕਰ ਲਿਆ ਜੀ। ਇਹ ਦਿੱਲੀ ਪੰਜਾਬ ਕਿਉਂ ਚੱਲ ਪਿਆ? ਇਹ ਤਾਂ ਰਵਾਇਤੀ ਪਾਰਟੀਆਂ 'ਚ ਹੁੰਦਾ ਸੀਗਾ, ਤੁਹਾਡੇ 'ਚ ਕਿਵੇਂ ਆ ਗਿਆ ਸਾਰਾ ਕੁਝ?
ਦੇਖੋ ਜੀ ਗੱਲ ਸੋਢੀ ਸਾਹਿਬ, ਇਹਨਾਂ ਕੋਲ ਨਾ ਹੁਣ ਮੁੱਦਾ ਕੋਈ ਹੋਰ ਹੈ ਨਹੀਂਗਾ, ਕਿਉਂਕਿ ਸਰਕਾਰ ਕੰਮ ਕਰੀ ਜਾ ਰਹੀ, ਔਨ ਗਰਾਊਂਡ ਕਰ ਰਹੀ। ਮੈਂ ਤੇ ਹੈਰਾਨ ਸੀ, ਲੁਧਿਆਣਾ ਇਲੈਕਸ਼ਨ ਸੀਗਾ, ਲੁਧਿਆਣੇ ਬਾਈ ਇਲੈਕਸ਼ਨ ਦੇ ਵਿੱਚ ਪਤਾ ਕੀ ਮੁੱਦਾ ਚੱਕਿਆ ਇਹਨਾਂ ਨੇ ਕਿ ਲੁਧਿਆਣੇ 'ਚ ਇੰਨਾ ਵਿਕਾਸ ਕਿਉਂ ਹੋ ਰਿਹਾ, ਲੁਧਿਆਣੇ 'ਚ ਹੀ ਕੰਮ ਕਿਉਂ ਹੋਣ ਲੱਗ ਪਏ। ਹੁਣ ਪਹਿਲੀ ਵਾਰੀ ਸੁਣਿਆ ਕਿ ਕੰਮ ਕਰਨ ਦੀ ਸ਼ਿਕਾਇਤ ਕਰ ਰਹੇ ਕਿ ਕੰਮ ਕਿਉਂ ਹੋ ਰਿਹਾ। ਸੋ ਕੰਮ ਹੋ ਇਹਨਾਂ ਕੋਲ ਉਸ ਪਾਸੇ ਤਾਂ ਕੋਈ ਇਹਨਾਂ ਕੋਲ ਜਵਾਬ ਨਹੀਂਗਾ। ਜਿੱਦਾਂ ਮੈਂ ਕਹਿੰਦਾ ਜੀ, ਨਡਾਲੇ ਦੇ ਵਿੱਚ ਜਿਹੜਾ ਸੀਵਰੇਜ ਸਿਸਟਮ ਆ, ਇਹ ਕੋਈ ਦੁਨੀਆ ਰਾਕਟ ਸਾਇੰਸ ਥੋੜਾ ਆ। ਉੱਥੇ ਵਸਦੇ ਲੋਕਾਂ ਨੇ ਉੱਥੇ ਜਿਹੜਾ ਉਹਦਾ ਸੀਵਰੇਜ ਦਾ ਪਾਣੀ ਕਿਤੇ ਤੇ ਜਾਣਾ, ਇਹਨਾਂ ਨੂੰ ਨਹੀਂ ਚੇਤਾ ਸੀਗਾ। ਤੇ ਨਾਲੇ ਸਭ ਤੋਂ ਵੱਡੀ ਗੱਲ, ਜਦੋਂ ਸੀਵਰੇਜ ਸਿਸਟਮ ਪੈਣਾ ਸਟਾਰਟ ਹੋਇਆ, ਜਦੋਂ ਉਹਦੀ ਇਨੌਗਰੇਸ਼ਨ ਹੋਣੀ ਸੀ, ਵਿਰੋਧ ਕਰਾਇਆ ਗਿਆ ਸਪੈਸ਼ਲੀ ਜਾਣਬੁੱਝ ਕੇ ਸਾਡਾ ਕਿ ਉਹ ਡੱਕਿਆ ਜਾਵੇ ਕੰਮ, ਕਿਉਂਕਿ ਇਹ ਨਾ ਕਰਾ ਜਾਵੇ। ਇਸੇ ਤਰੀਕੇ ਪੰਜਾਬ ਲੈਵਲ ਤੇ ਵੀ, ਸਟੇਟ ਲੈਵਲ ਤੇ ਵੀ ਇੱਕ ਨਾ ਇਨਸਿਕਿਉਰਿਟੀ ਇਹਨਾਂ ਦੀ। ਸੋ ਇਨਸਿਕਿਉਰਿਟੀ 'ਚ ਇੱਕ ਥਿਊਰੀ ਕੋਇਨ ਕੀਤੀ ਗਈ। ਇਹ ਤਾਂ ਇਹਨਾਂ ਦੀਆਂ ਪਾਰਟੀਆਂ ਦਾ ਵੀ ਦਿੱਲੀ ਬੇਸ ਹੀ ਆ। ਹੁਣ ਦਿੱਲੀ ਨੂੰ ਛੱਡ ਕੇ ਕੱਲ ਨੂੰ ਕੈਪੀਟਲ ਦੇਸ਼ ਦੀ ਤੁਸੀਂ ਬਣਾ ਦਿਓ, ਚੰਡੀਗੜ੍ਹ ਬਣਾ ਦਿਓ ਜਾਂ ਕੋਈ ਹੋਰ ਬਣਾ ਦਿਓ ਉਧਰ ਸਾਊਥ ਵਾਲੇ ਪਾਸੇ, ਤਾਂ ਫਿਰ ਉਹਦਾ ਚੱਲਣ ਲੱਗ ਪਊਗਾ ਥਿਊਰੀ ਦਾ।
ਕਰਜ਼ੇ ਵਾਲੇ ਮਸਲੇ ਤੁਹਾਡੀ ਸਰਕਾਰ ਨੂੰ ਬੜਾ ਘੇਰਿਆ ਜਾ ਰਿਹਾ, ਕਹਿੰਦੇ ਕੱਲ੍ਹ ਫਿਰ 8500 ਕਰੋੜ ਤੁਸੀਂ ਲੈ ਲਿਆ, ਕਹਿੰਦੇ ਵੀ ਕਰਜ਼ੇ ਵਾਲਾ ਕੰਮ ਤਾਂ ਰੁਕਿਆ ਹੀ ਨਹੀਂ, ਉਲਟਾ ਕਰਜ਼ਾ ਹੋਰ ਚੜ੍ਹਨਾ ਸ਼ੁਰੂ ਹੋ ਗਿਆ ਤੁਹਾਡੀਆਂ ਫ੍ਰੀ ਬੀਜ਼ ਕਰਕੇ।
ਸੋਢੀ ਸਾਹਿਬ, ਗੱਲ ਅਸਲ 'ਚ ਇਹ ਆ ਕਿ ਜਿੰਨਾ ਵੀ ਆਪਾਂ, ਤੁਸੀਂ ਵੀ ਇੱਥੇ, ਮੈਂ ਵੀ ਇੱਥੇ, ਜਿੰਨੇ ਆਪਾਂ ਜਾ ਕੇ ਦੇਖੀਏ ਬੰਦੇ ਬਾਹਰ ਭੱਜਦੇ ਆ ਸਟੇਟ ਤੋਂ, ਉਹਨਾਂ ਦਾ ਕੰਸਰਨ ਇਸ ਚੀਜ਼ ਨਾਲ ਜ਼ਿਆਦਾ ਹੁੰਦਾ ਹੈ। ਜਦੋਂ ਕਿਸੇ ਨੂੰ ਪੁੱਛੀਏ ਨਾ ਕਿਉਂ ਜਾਣਾ ਜੀ ਕੈਨੇਡਾ, ਕੀ ਕਰਨਾ ਤੁਸੀਂ ਜਾਂ ਅਮਰੀਕਾ, ਉਹ ਕਹਿੰਦੇ ਜੀ ਅਸੀਂ ਉੱਥੇ ਕਮਾਈ ਕਰਨੀ ਹੈ, ਸਾਡਾ ਟੈਕਸ ਸਰਕਾਰ ਨੇ ਆਪਣੇ ਆਪ ਕੱਟ ਲੈਣਾ ਤੇ ਸਾਨੂੰ ਜਿਹੜੀਆਂ ਆ ਇਹ ਫੈਸਿਲਿਟੀ ਕਿ ਸਾਡੇ ਬੱਚੇ ਉਹਨਾਂ ਨੇ ਪੜ੍ਹਾਉਣੇ, ਸਰਕਾਰ ਦੀ ਜ਼ਿੰਮੇਵਾਰੀ। ਕੱਲ ਨੂੰ ਜੇ ਬੱਚੇ ਸਾਡਾ ਸਾਥ ਨਾ ਜਾਂ ਭਾਰ ਨਾ ਚੱਕਣ ਤੇ ਅਸੀਂ ਕਿਤੇ ਮਰਨ ਵਾਲੇ ਨਹੀਂ, ਸਾਡਾ ਦਿੱਤਾ ਟੈਕਸ ਸਰਕਾਰ ਕੋਲ, ਸਰਕਾਰ ਸਾਡਾ ਇਲਾਜ ਕਰਾਊਗੀ। ਜੇ ਉਹ ਚੀਜ਼ ਆਪਾਂ ਇੱਥੇ ਪੰਜਾਬ 'ਚ ਦੇਣ ਲੱਗ ਪਈਏ ਤਾਂ ਕੀ ਮਾੜੀ? ਉਹੀ ਦੇ ਰਹੇ ਆ ਨਾ, ਪੈਸਾ ਖਾ ਤਾਂ ਨਹੀਂ ਰਹੇ, ਪੈਸਾ ਲੋਕਾਂ ਤੇ ਲਾ ਰਹੇ ਆ। ਤੇ ਦੂਜੀ ਗੱਲ, ਜਿਹੜਾ ਕਰਜ਼ਾ ਵਧਣ ਦੀ ਹੈ ਨਾ, ਇੱਥੇ ਤੇ ਸਟੱਡੀ ਕਰਨ ਦੀ ਲੋੜ ਆ। ਬੜੀ ਮੂਰਖਤਾਈ ਨਾਲ ਕਰਜ਼ੇ ਨੂੰ ਦਿਖਾਈ ਜਾਂਦੇ ਆ। ਕਰਜ਼ਾ ਜਿੱਦਾਂ ਜਿੱਦਾਂ ਇਨਫਲੇਸ਼ਨ ਤੇ ਟਾਈਮ 'ਚ ਚੀਜ਼ ਜਿਹੜੀ ਹੁਣ ਪਾਣੀ ਦੀ ਬੋਤਲ ਪਹਿਲਾਂ ਆਉਂਦੀ ਸੀ 2 ਰੁਪਏ ਦੀ, ਹੁਣ 10 ਰੁਪਏ ਦੀ ਲੈ ਰਹੇ ਆ। ਉਹ ਚੀਜ਼ ਨੂੰ ਉਸ ਚੀਜ਼ ਦੇ ਨਾਲ ਕੰਪੇਅਰ ਨਹੀਂ ਕਰ ਰਹੇ। ਕਰਜ਼ਾ ਤਾਂ ਆਬਵੀਅਸਲੀ ਉਸ ਚੀਜ਼ ਲਈ ਲੋਕਾਂ ਲਈ ਲਿਆ ਜਾ ਰਿਹਾ ਹੈ ਤੇ ਨਾਲੇ ਉਹਨੂੰ ਉਤਾਰਨ ਦਾ ਵੀ ਜਿਹੜਾ ਇੰਤਜ਼ਾਮ ਕਰ ਰਹੇ ਆ।
ਬੰਦਾ ਕਈ ਵਾਰ ਆਪਣੀ ਪਿੱਠ ਆਪ ਥਾਪੜਦਾ ਹੁੰਦਾ। ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਵੀ ਸਾਨੂੰ ਆਪਣੇ ਆਪ ਨੂੰ ਕਦੇ ਵੀ ਝੂਠ ਨਹੀਂ ਸੁਣਦਾ, ਸੱਚ ਸੁਣਦਾ ਹੁੰਦਾ ਸਾਨੂੰ ਕੰਨਾਂ ਨੂੰ। ਤੁਸੀਂ ਭੁਲੱਥ ਹਲਕੇ 'ਚ ਆਪਣੀ ਕਮਾਂਡ ਸੰਭਾਲਣ ਤੋਂ ਬਾਅਦ, ਆਪਦੇ ਫਾਦਰ ਤੋਂ ਬਾਅਦ, ਤੁਸੀਂ ਵੱਡੀ ਅਚੀਵਮੈਂਟ ਕੀ ਮੰਨਦੇ ਹੋ? ਬੰਦੇ ਨੂੰ ਡੋਪਾਮਾਈਨ ਤਾਂ ਬੰਦਾ ਲੈਂਦਾ ਨਾ ਕਿ ਯਾਰ ਮੈਨੂੰ ਆਹ ਗੱਲ ਕਰਕੇ ਲੋਕ ਪਸੰਦ ਕਰਨਗੇ, ਸਾਡੀ 27 'ਚ ਗੱਲ ਬਣ ਜਾਊਗੀ, ਅਸੀਂ ਇਸ ਗੱਲ ਕਰਕੇ ਜਿੱਤ ਜਾਂਗੇ। ਤੁਹਾਨੂੰ ਕਿਹੜੀਆਂ 4-5 ਵੱਡੀਆਂ ਗੱਲਾਂ ਲੱਗਦੀਆਂ ਜਿਹਦੇ ਕਰਕੇ ਭੁਲੱਥ ਵਾਲੇ ਇਸ ਵਾਰ ਤੁਹਾਨੂੰ ਲੱਗਦਾ ਕਿ ਇਸ ਵਾਰ ਵਿਸ਼ਵਾਸ ਕਰ ਲੈਣਗੇ?
ਸੋਢੀ ਸਾਹਿਬ, ਸਭ ਤੋਂ ਪਹਿਲੀ ਗੱਲ ਕਿ ਜਿਹੜੇ ਜਿਹੜੇ ਵਾਅਦੇ ਕੀਤੇ ਸੀਗੇ ਉਹ ਵੀ ਪੂਰੇ ਕਰ ਰਹੇ, ਨਾਲ ਜਿਹੜੇ ਵਾਅਦੇ ਨਹੀਂ ਵੀ ਕੀਤੇ ਉਹ ਵੀ ਕਰ ਰਹੇ। ਫਾਇਰ ਬ੍ਰਿਗੇਡ ਵਾਲਾ ਨਾ ਜੀ, ਹੋ ਸਕਦਾ ਆਪਾਂ ਇੱਥੇ ਸ਼ਹਿਰ 'ਚ ਬੈਠੇ ਸੋਚ ਸਕਦੇ ਹਾਂ ਕਿ ਕਿੱਡੀ ਕੁ ਵੱਡੀ ਗੱਲ ਹੈ। ਭੁਲੱਥ 'ਚ ਜੀ ਰਿਕਾਰਡ ਆ ਪਿਛਲਾ ਕੱਢ ਕੇ ਦੇਖਿਓ, ਕਿ ਹਰ ਸਾਲ ਕਣਕ ਦੇ ਟਾਈਮ ਦੇ ਉੱਤੇ ਕਦੀ 200 ਕਿੱਲੇ ਸੜ ਜਾਂਦੀ, ਕਦੀ 800 ਕਿੱਲੇ ਵੀ ਸੜੀ, ਕਿਤੇ 500 ਸੜ ਗਈ। ਉਹਨੂੰ ਪੁੱਛੋ ਕਿਸਾਨ ਨੂੰ ਜਿਹਦੀ ਕਣਕ, ਜਿਹਦੀ ਉਮੀਦਾਂ ਸੀਗੀਆਂ ਉਸ ਫਸਲ ਤੋਂ, ਜਿਹਨੇ ਇੰਨੀ ਮਿਹਨਤ ਨਾਲ ਪਾਲੀ, ਉਹ ਅਸੀਂ ਇੱਕ ਦਾਣਾ ਵੀ ਜਿਹੜਾ ਸੜਨ ਨਹੀਂ ਦਿੱਤਾ, ਬਚਾ ਲਈ। ਇੱਥੋਂ ਤੱਕ ਕਿ ਜੀ ਸਭ ਤੋਂ ਵੱਡੀ ਜਿਹੜੀ ਮੈਨੂੰ ਦਿਲ ਨੂੰ ਠੰਡ ਆ, ਸਾਡੇ ਇੱਕ ਨਾ ਪਿੰਡ ਜਵਾਹਰ ਨਗਰ ਪੈਂਦਾ ਆ, ਉਹਦਾ ਨਾ ਗੁਰਦੁਆਰਾ ਸਾਹਿਬ ਉਹਨਾਂ ਦੇ ਬਿਲਕੁਲ ਪੈਲੀਆਂ ਦੇ ਵਿੱਚ ਆ, ਪਿੰਡ ਥੋੜ੍ਹਾ ਜਿਹਾ ਸੜਕ ਦੇ ਉੱਤੇ ਆ। ਉੱਥੇ ਜਦੋਂ ਕਿਸੇ ਨੇ ਕਿਤੇ ਅੱਗ ਲੱਗੀ ਤੇ ਗੁਰਦੁਆਰਾ ਸਾਹਿਬ ਨੂੰ ਜਾ ਪਈ, ਤੇ ਉੱਥੇ ਜਦੋਂ ਮੈਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੁਲੱਥ ਦੀਆਂ ਕੰਮ ਕਰਦੀਆਂ ਦੇਖੀਆਂ ਤੇ ਦਿਲ ਨੂੰ ਸਕੂਨ ਮਿਲਿਆ ਕਿ ਕਦੀ ਕਿਸੇ ਦੇ ਕੰਮ ਨਾ ਆਵੇ, ਘੱਟੋ ਘੱਟ ਜਿਹੜਾ ਗੁਰਦੁਆਰਾ ਸਾਹਿਬ ਜਿਹਦੀ ਆਪਾਂ ਇੰਨੀ ਇੱਜ਼ਤ ਕਰਦੇ ਹਾਂ, ਉੱਥੇ ਵੀ ਕੰਮ ਆਇਆ। ਇਹ ਇੱਦਾਂ ਦੀਆਂ ਚੀਜ਼ਾਂ, ਇਹ ਫਾਇਰ ਬ੍ਰਿਗੇਡ ਵਾਲਾ ਪਲੱਸ ਭੁਲੱਥ ਨੂੰ ਪਾਰਕਿੰਗ ਦੇਣੀ, ਨਡਾਲੇ ਨੂੰ ਸੀਵਰੇਜ ਸਿਸਟਮ ਦੇਣਾ ਜਿਹੜਾ ਆ, ਇਹ ਮੈਂ ਆਪਣੇ ਆਪ 'ਚ ਸੋਚਦਾ ਕਿ ਇਹ ਬੜੇ ਮੇਰੇ ਲਈ ਇਹ ਬੇਸਿਕ ਹੈ, ਪਰ ਮੈਨੂੰ ਇਹ ਲੱਗਦਾ ਕਿ ਜਿਹੜੇ ਇੰਨੇ ਸਾਲਾਂ 'ਚ ਇਹਨੂੰ ਕਰਾ ਨਹੀਂ ਹੋਇਆ, ਕੋਈ ਖਾਸ ਹੀ ਗੱਲ ਹੋਊਗੀ।